ਚੱਲ ਜੀ, Onkar dairy farm 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਤੁਹਾਨੂੰ ਦੋ ਆਪਾਂ ਮੱਝਾਂ ਵਿਖਾਲਾਂਗੇ, ਇੱਕ ਝੋਟੀ ਜਿਹੜੀ ਨੀਲੀ ਰਾਵੀ ਤੇ ਜਮਾਂ ਤਾਜ਼ੀ ਸੂਈ ਆ, ਵੇਖ ਲਓ ਨਾੜੂ ਨਾਲ ਆ ਤੇ ਤਾਜ਼ੀ ਸੂਈ ਤੇ ਸੀਲ ਠੰਡੀ ਗਾਵਾਂ ਵਰਗੀ ਤੇ ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ। ਤੇ ਤੁਹਾਨੂੰ ਇਹਦੀ ਸਾਰੀ ਜਾਣਕਾਰੀ ਸ਼ੇਅਰ ਕਰਦੇ ਹਾਂ ਤੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਜ਼ੀ ਸੂਈ ਆ ਜੀ, ਹਲੇ ਜਮਾਂ ਹੀ ਤਾਜ਼ੀ ਸੂਈ ਆ ਤੇ ਲੋਕਲ ਲਈ ਆ ਤੇ ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ। ਤੇ ਇੱਕ ਤੁਹਾਨੂੰ ਵਿਖਾਵਾਂਗੇ ਆ ਬਹੁਤ ਵੱਡੇ ਕੱਦ ਕਾਠ ਦੀ ਤੋਕੜ ਗੱਭਣ ਮੱਝ, ਤੇ ਤੁਹਾਡੀ ਦੋਵਾਂ ਨਾਲ ਡਿਟੇਲ ਸ਼ੇਅਰ ਕਰਦੇ ਹਾਂ। ਫੜੋ ਮੰਗਲੂ ਜੀ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਮੰਗਲ ਜੀ ਕਾਇਮ ਜੇ?
ਹਾਂਜੀ।
ਹੋਰ ਮੰਗਲੂ ਠੀਕ ਆ?
ਹਾਂਜੀ।
ਇਹ ਝੋਟੀ ਦੂਜਾ ਸੂਆ ਤੇ ਤਾਜ਼ੀ ਸੂਈ ਆ ਤੇ ਅੱਜ ਹੀ ਆਪਣੇ ਕੋਲ ਆਈ ਆ।
ਠੀਕ ਹੈ।
ਆ ਜੇ ਬੱਚਾ ਮਗਰ ਕੱਟੀ ਮਗਰ ਆ ਜੀ, ਆ ਵਿਖਾ ਲਓ।
ਨਾੜੂ ਨਾਲ ਏ।
ਹਾਂਜੀ, ਆ ਇੱਧਰ ਵਿਖਾ ਦਿਓ, ਕੱਟੀ ਮਗਰ ਆ ਜੀ। ਤੇ ਬਾਕੀ ਕੋਈ ਔਲ ਕੁਛ ਨਹੀਂ, ਜਮਾਂ ਸੀਲ ਸਲਾਗ ਆ। ਇਹ ਤੇ ਐਚ ਐਫ ਗਾਵਾਂ ਤੋਂ ਵੀ ਠੰਡੀ ਹੈ ਜੀ। ਆ ਵੇਖ ਲਓ, ਆ ਵੇਖੋ, ਵਿਖਾ ਲਿਓ ਮਾੜਾ ਜਿਹਾ।
ਠੀਕ ਹੈ।
ਆ ਵੇਖਿਓ ਜੀ, ਆ ਵੇਖਿਓ ਝੂਣ ਇਹਦੀ, ਇੱਧਰ ਮਗਰ ਹੋ ਕੇ ਵਿਖਾ ਲਓ, ਵੇਖੋ।
ਇਹ ਲਈ ਲੋਕਲ ਜੋ।
ਤੇ ਵੇਖੋ ਜੀ, ਮੰਗਲ ਨੂੰ ਪਤਾ ਲੱਗ ਗਿਆ ਵੀ ਲੋਕਲ ਨੂੰ ਲੋਕਲ ਕਹਿਣਾ। ਤੇ ਥਣ ਵੇਖਿਓ, ਕੁਆਲਿਟੀ ਵੇਖਿਓ ਝੋਟੀ ਦੀ, ਬਹੁਤ ਜ਼ਿਆਦਾ ਚੰਗੀ ਆ, ਪਿਓਰ ਨੀਲੀ ਰਾਵੀ ਤੇ ਠੰਡੀ ਇੰਨੀ ਕੁ ਜ਼ਿਆਦਾ ਕਿ ਆਪਾਂ ਗੱਭਣ ਲਈ ਤੇ ਗੱਭਣ ਇਦਾਂ ਪਾਸ ਕੀਤੀ ਆ।
ਠੀਕ ਹੈ। ਠੀਕ ਹੈ।
ਆ ਵਿਖਾ ਲਿਓ ਜੀ ਫੇਸ ਕੁਆਲਿਟੀ। ਠੀਕ ਹੈ ਜੀ, ਤੋਰ ਕੇ ਵਿਖਾ ਲਓ ਜੀ, ਆਪੇ ਤੋਰ ਪੈਣਾ ਮੰਗਲ ਜੀ, ਇਹ ਨੂੰ ਤੁਸੀਂ ਲੋੜ ਹੀ ਨਹੀਂ ਕਰਨੀ।
ਤੋਰ ਦਿਓ ਜੀ।
ਆ ਵੇਖੋ ਜੀ, ਵਿਖਾ ਲਓ ਥਣ ਦੇ। ਆ ਲਓ ਜੀ, ਇੱਥੇ ਖੁੱਲੀ ਛੱਡ ਲਈ ਆ ਤੇ ਆ ਲਓ ਇੱਥੇ ਕਰਮਾਂ ਵਾਲੀ ਥੱਲੇ ਬਹਿ ਜਾਂਗੇ, ਇਦਾਂ ਰੱਖ ਲਓ ਜੀ। ਆਹ ਵੇਖ ਲਓ ਜੀ, ਆਹ ਵੇਖ ਲਓ ਜੀ, ਸੀਲੀ ਠੰਡੀ ਵੇਖ ਲਓ, ਤੁਸੀਂ ਕਹੋਗੇ ਵੀ ਵਾਕਿਆ ਇੰਨੀ ਇੰਨੀ ਠੰਡੀ ਆ। ਆਹ ਵੇਖੋ ਜੀ ਮੰਗਲ ਜੀ, ਇੱਥੇ ਖੁੱਲੀ ਛੱਡ ਲਈ, ਇੱਥੇ ਧਾਰਾ ਮਾਰੀ ਜਾਓ, ਇੰਨੀ ਜ਼ਿਆਦਾ ਠੰਡੀ। ਆਹ ਵੇਖੋ ਜੀ, ਆਹ ਵੇਖ ਲਓ। ਨਹੀਂ ਚੱਲਦੀ ਚੱਲਦੀ ਮੈਂ ਨਹੀਂ ਬਹਿਣ ਦਿੰਦੀ, ਭਾਵੇਂ ਪਿੱਛੋਂ ਦੀ ਥਣ ਫੜ ਲਓ।
ਸਹੀ।
ਆ ਲਓ, ਆਹ ਵਿਖਾ ਲਓ ਜੀ, ਇੰਨੀ ਜ਼ਿਆਦਾ ਠੰਡੀ।
ਪੂਰੀ ਠੰਡੀ ਆ।
ਵਿਖਾ ਲਓ ਲੇਵਾ, ਵਿਖਾ ਲਓ ਮੰਗਲ ਜੀ, ਵਿਖਾ ਲਓ ਲੇਵਾ, ਕੱਲਾ ਕੱਲਾ ਥਣ ਆ,
ਲੈ ਜਾਓ ਜੀ।
ਬਹੁਤ ਜ਼ਿਆਦਾ ਚੰਗੀ ਆ ਜੀ। ਜਿੰਨੀ ਕਹਿ ਦਈਏ ਉਨੀ ਸਿਫਤ ਕਰਨ ਵਾਲੀ ਹੈ।
ਉਨੀ ਚ।
ਚੰਗੀ ਚੀਜ਼ ਦੀ ਸਿਫਤ ਵੀ ਕਰਨੀ ਪੈਂਦੀ ਹੈ ਜੀ।
ਠੀਕ ਜੀ।
ਸਹੀ ਗੱਲ ਕਿ ਨਹੀਂ ਮੰਗਲੂ ਜੀ?
ਠੀਕ ਜੀ। ਕੀਮਤ ਇਹਦੀ ਕਿੰਨੀ ਕੁ ਫਿਰ?
ਕੀਮਤ ਕਰ ਦਈਏ ਜਿੰਨੀ ਤੂੰ ਕਹੇਂਗਾ ਉਨੀ ਕਰ ਲਾਂਗੇ।
ਦੱਸ ਦਿਓ, ਤੁਸੀਂ ਦੱਸ ਦਿਓ।
ਪਹਿਲਾਂ ਨੀਲੀ ਨੀਲੀ ਰਾਵੀ ਝੋਟੀ ਆ ਜੀ, ਦੂਸਰਾ ਸੂਆ ਜੀ। ਕੀਮਤ ਜਿੰਨੀ ਕਹੋ ਉਨੀ ਕਰ ਦਈਏ। ਵੇਖੋ ਥਣ ਦੇ ਵਾ, ਫੇਰ ਵਿਖਾ ਲਓ, ਵਿਖਾ ਲਓ, ਵਿਖਾ ਲਓ, ਵੇਖੋ ਲਾਗੇ ਕਰਕੇ ਵਿਖਾ ਲਓ, ਵੇਖੋ ਕੁਆਲਿਟੀ ਵੇਖੋ। ਇਹ ਸੋ ਜਾ, ਵਿਖਾ ਲਓ ਜੀ, ਵਿਖਾ ਲਓ। ਠੀਕ ਹੈ ਜੀ,
ਹਾਂਜੀ।
ਕੀਮਤ ਇਹਦੀ ਕਿੰਨੀ ਕੁ ਫਿਰ?
ਕੀਮਤ ਜੋ ਤੁਸੀਂ ਕਹੋ ਮੰਗਲੂ ਜੀ।
ਦੱਸ ਦੋ।
ਕੀਮਤ ਤੇ ਕਰਦੇ ਆ ਆਪਾਂ ਨੱਬੇ ਹਜ਼ਾਰ ਰੁਪਈਆ।
ਜਾਇਜ਼ ਕਰ ਦੋ।
ਕਿੰਨੇ ਦੀ ਦੇ ਦਈਏ?
ਅੱਸੀ ਦੀ।
ਯਾਰ ਨੱਬੇ ਤੋਂ ਸਿੱਧਾ ਅੱਸੀ ਦੀ, ਦੋ ਘੱਟ ਅੱਸੀ ਦੀ ਦੇਣੀ ਹੈ ਜੀ ਬਸ।
ਠੀਕ।
ਅਠੱਤਰ ਹਜ਼ਾਰ ਦੀ ਦੇਵਾਂਗੇ, ਫਿਕਸ ਰੇਟ ਹੈ ਜੀ, ਜਮਾਂ ਜੈਸ ਨੋ ਜੀ।
ਅਠੱਤਰ ਹਜ਼ਾਰ ਦੀ ਵੇਖ ਲਓ ਝੋਟੀ।
ਅਠੱਤਰ ਹਜ਼ਾਰ 'ਚ ਨਹੀਂ ਜੇ ਝੋਟੀ ਇਦਾਂ ਦੀ ਮਿਲਦੀ। ਸੀਲ ਸਲੱਗ ਲੇਵਾ ਵੇਖੋ, ਕੁਆਲਿਟੀ ਵੇਖੋ ਜੀ, ਵੇਖੋ ਫੇਰ ਲੇਵਾ ਇਹ ਵੇਖੋ ਜੀ, ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ, ਪਿਓਰ ਨੀਲੀ ਰਾਵੀ ਤੇ ਅਠੱਤਰ ਹਜ਼ਾਰ ਦੀ ਮਗਰ ਕੱਟੀ ਤੇ ਫੇਰ ਆ ਤਾਜੀ ਸੂਈ ਜੀ।
ਲੇ ਲੇਵਾ ਵੀ ਬਹੁਤ ਵਧੀਆ ਬਣਾਉਂਦੀ। ਠੀਕ। ਕੱਟੀ ਦੇ ਬੱਚੇ ਨਾਲ ਨਾੜੂ ਦੇ ਲਓ ਜੀ।
ਹਾਂਜੀ ਠੀਕ ਹੈ ਜੀ, ਜਮਾਂ ਜਾਇਜ਼ ਕੀਮਤ ਨਾ।
ਹਾਂਜੀ। ਹਾਂਜੀ, ਆ ਤੋਕੜ।
ਇਹ ਜੀ ਢਾਈ ਮਹੀਨੇ ਦੀ ਚੈੱਕ ਪਾਸ ਆ ਜੀ, ਤੇ ਇਹਦੇ ਕੋਲ ਦੁੱਧ ਹੋਊਗਾ ਜੀ ਇਸ ਟਾਈਮ ਤੇ ਪੰਜ ਕਿਲੋ।
ਠੀਕ ਆ। ਠੀਕ ਆ।
ਤੇ ਕੱਦ ਇਹਦਾ ਦੇਖ ਲਓ ਮਗਰੂ ਜੀ ਮੇਰੇ ਜਿੱਡਾ, ਡਰਦੀ ਆ ਇਹ ਨਾ, ਟੀਕਾ ਨਹੀਂ ਲਵਾਉਂਦੀ ਤਾਂ ਆਪਾਂ ਟੀਕਾ ਲਾ ਕੇ ਚੋਈ ਆ ਤੇ ਤਾਂ ਡਰਦੀ ਜੀ।
ਠੀਕ ਆ, ਡਰਦੀ ਥੋੜਾ ਜਿਹਾ। ਠੀਕ ਜੋ।
ਸਹੀ ਗੱਲ ਕਿ ਨਹੀਂ?
ਫਿਰ ਤੁਹਾਡੇ ਕੋਲ ਡੰਡਾ ਵੀ ਥੋੜਾ ਜਿਹਾ।
ਹਾਂਜੀ ਆ ਲਓ, ਛੱਡ ਦਿੰਦੇ ਖੁੱਲੀ, ਵਿਖਾ ਲਓ, ਹੋ ਜਾਓ ਉਧਰ ਨੂੰ ਮਗਰ ਹੋ ਜਾਓ,
ਚੱਲ ਤੁਰ ਪੁੱਤ।
ਰਹਿਣ ਦੇ ਰਹਿਣ ਦੇ, ਤੂੰ ਆਪੇ ਤੋੜ ਦੇਣਾ। ਮਗਰ ਹੋ ਕੇ ਤੂੰ ਲੇਵਾ ਹੋ ਕੱਦ ਕਾਠ ਵਿਖਾ ਲਓ ਜੀ, ਬਹੁਤ ਜ਼ਿਆਦਾ ਵੱਡੀ ਮਹੀਂ ਹੈ, ਛੋਟੀ ਨਹੀਂ ਜੀ। ਲਿਆਓ ਜੀ ਮੰਗਲੂ ਜੀ, ਤੁਸੀਂ ਫੜੋ ਜੀ, ਵੇਖੋ ਜੀ ਥਣ ਲੇਵਾ ਕੁਆਲਿਟੀ ਵੇਖੋ ਜੀ, ਸਿੰਘ ਵੇਖ ਲਓ, ਮੰਗਲੂ ਲਾਗੇ ਖੜਾ, ਕਿੱਡਾ ਕੱਦ ਆ ਮੈਂ ਦਾ।
ਮੇਰਾ ਪੁੱਤ। ਉਹ ਮੈਂ ਨਾ ਮੈਂ
ਚਲੋ ਲੈ ਜਾਓ ਜੀ, ਬਹੁਤ ਜ਼ਿਆਦਾ ਵੱਡੀ ਆ, ਥਣ ਲੇਵਾ ਕੁਆਲਿਟੀ ਪੂਰੀ ਮੈਂ ਚੰਗੀ ਆ ਜੀ। ਆਹ ਵੇਖ ਲਓ ਜੀ,
ਕੀਮਤ ਇਹਦੀ ਕਿੰਨੀ ਕੁ ਫਿਰ?
ਕੀਮਤ ਇਹਦੀ ਮੈਂ ਤਾਂ ਜਿਹੜੀ ਆ ਕਿੰਨੇ ਰੁਪਈਆਂ ਦੀ ਵਿਕਣ ਵਾਲੀ ਆ ਮੰਗਲੂ ਜੀ, ਵੇਖ ਲਓ ਤੁਸੀਂ।
ਠੀਕ ਆ।
ਹਾਂ ਤੇ ਥਣ ਇਹਦੇ ਵਿਖਾ ਲਈਏ ਮਾੜਾ ਜਿਹਾ ਟੀਕਾ ਲਾ ਕੇ, ਚਵਾਈ ਵਿਖਾ ਲਈਏ ਕਿੱਦਾਂ ਦੀ ਆ।
ਦਿਖਾ ਦਿਓ।
ਮਾਰੋ ਟੀਕਾ ਫਿਰ, ਤੁਹਾਨੂੰ ਚਵਾਈ ਮੱਝ ਦੀ ਵਿਖਾਲਦੇ ਆ ਜੀ।
ਇਹਦੇ ਸਾਡੀ
ਆਹ ਵੇਖਿਓ ਜੀ, ਮੰਗਲੂ ਡਾਊਨ ਟੀਕਾ ਲਾਉਂਦਾ, ਮੰਗਲੂ ਵੇਖੀਏ ਟੀਕਾ ਲਾਉਂਦਾ ਤੇ ਸਟਾਈਲ ਕਿੱਦਾਂ ਦਾ ਇਹਦਾ ਵੇਖਿਓ ਜੀ।
ਹੋਇਆ ਪੁੱਤ ਉਧਰ।
ਉਧਰ ਹੋ ਜਾ ਪੁੱਤ,
ਬਸ ਕੇ ਹੋਰ ਮਾਸਾ ਨੂੰ ਰਣ ਦਿੱਤਾ।
ਲਾਤਾ ਜੇ। ਉਹ ਬੱਲੇ ਉਹ ਮੰਗਲੂ, ਮੰਗਲੂ ਨੇ ਤਾਂ ਵੱਟ ਕੱਢ ਤੇ।
ਚਾਚਾ ਜੀ ਨੂੰ ਖਾਣ ਪੂਣਾ।
ਆਹ ਵੇਖੋ ਜੀ, ਚਵਾਈ ਕਰਨ ਲੱਗੀ ਆ, ਟੀਕਾ ਲਾਤਾ ਤੇ ਮੈਂ ਨਹੀਂ ਹਿਲਦੀ। ਹੋਰ ਚਾਚਾ ਜੀ ਕਾਇਮ ਜੇ?
ਬਸ ਠੀਕ ਹੈ, ਵਧੀਆ ਵਧੀਆ ਪੁੱਤ, ਵਧੀਆ।
ਠੀਕ ਜੇ? ਆਹ ਵੇਖ ਲਓ ਹੁਣ
ਉਹਨੂੰ ਕਿਤੇ ਪਿੰਡ ਆ ਕੇ ਵੀ ਆਇਆ।
ਮੈਂ ਗਈ ਅੱਜ।
ਮੱਝ ਮੁੱਝ ਵੇਂਦਾ ਫਿਰਦਾ ਈ, ਦਈਏ ਕੋਈ ਮੱਝ। ਆਹ ਵੇਖ ਮੱਝ ਆਈ ਨਵੀਂ, ਮੈਂ ਇਦਾਂ ਹੀ ਥੱਲੇ ਦੀ ਲੰਘ ਜਾ।
ਇਹ ਅੱਜ ਆਈ।
ਅੱਜ ਹੀ ਆਈ, ਲੋਕਲ ਲਈ ਆ।
ਅੱਛਾ, ਇੱਧਰ ਦੀ ਹੈ।
ਥਣ ਲੇਵੇ ਦੀ ਕੁਆਲਿਟੀ ਵੇਖ, ਇਦਾਂ ਹੀ ਭਾਵੇਂ ਬਹਿ ਜਾ, ਹਿੱਲਣ ਹੁੱਲਣ ਵੱਲੋਂ ਪਤਾ ਨਹੀਂ, ਭਾਵੇਂ ਦਸ ਵਾਰ।